ਵੀਰੇ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਸਿਮਰਨ। ਕਰ।
ਵੀਰੇ, ਮੈਨੂੰ ਕੱਲ੍ਹ ਦੀ ਛੁੱਟੀ ਚਾਹੀਦੀ ਆ।
ਕੱਲ੍ਹ ਦੀ ਛੁੱਟੀ?
ਹਾਂਜੀ।
ਕੱਲ੍ਹ ਵਾਰ ਕੀ ਹੈ?
ਵੀਰੇ, ਐਤਵਾਰ।
ਤੇ ਤੈਨੂੰ ਪਤਾ ਵਾ ਨਾ ਕਿ ਐਤਵਾਰ ਗਾਹਕ ਜ਼ਿਆਦਾ ਹੁੰਦੇ ਆ, ਕੋਈ ਛੁੱਟੀ ਨਹੀਂ ਮਿਲਣੀ ਕੱਲ੍ਹ ਦੀ।
ਵੀਰੇ, ਵਿਆਹ ਵਾ, ਮੈਂ ਜਾਣਾ ਵਾ।
ਤੇ ਵਿਆਹ ਵਾ ਤੇ ਫਿਰ ਤੈਨੂੰ ਪਤਾ ਵਾ ਜਦ ਕੰਮ ਦੇ ਦੇਣੇ ਆ ਕੱਲ੍ਹ, ਅੱਗੇ ਪਿੱਛੇ ਤਾਂ ਗਾਹਕ ਹੁੰਦੇ ਨਹੀਂ। ਕੱਲ੍ਹ ਨਹੀਂ ਛੁੱਟੀ ਮਿਲਣੀ, ਕੰਮ ਕਰ ਲੈ ਆਪਣਾ।
ਵੀਰੇ, ਮੈਂ ਪਹਿਲਾਂ ਵੀ ਦੋ ਵਿਆਹ 'ਤੇ ਨਹੀਂ ਗਈ ਹੈਗੀ, ਹੁਣ ਮੈਨੂੰ ਜਾ ਲੈਣ ਦਿਓ।
ਤੇ ਨਹੀਂ ਗਈ ਤੇ ਫੇਰ ਤਨਖਾਹ ਤਾਂ ਪੂਰੀ ਲੈ ਕੇ ਜਾਨੀ ਆ ਨਾ।
ਵੀਰੇ, ਉਦੋਂ ਵੀ ਐਤਵਾਰ ਸੀਗੇ, ਇਸ ਵਾਰੀ ਜਾ ਲੈਣ ਦਿਓ।
ਮੇਰੀ ਗੱਲ ਸੁਣ ਲੈ, ਚਾਹੇ ਤੇਰਾ ਵਿਆਹ ਵੀ ਹੋਊਗਾ ਨਾ, ਉਹ ਵੀ ਅੱਗੇ ਪਿੱਛੇ ਡੇਟ ਦੇਖ ਕੇ ਰੱਖੀ, ਉਸ ਦਿਨ ਵੀ ਨਹੀਂ ਛੁੱਟੀ ਮਿਲਣੀ ਤੈਨੂੰ।
ਵੀਰੇ, ਮਾਸੀ ਦੀ ਕੁੜੀ ਦਾ ਵਿਆਹ ਵਾ, ਉਹਦੇ ਨਾਲ ਮੇਰਾ ਪਿਆਰ ਬਹੁਤ ਆ, ਪਲੀਜ਼ ਮੈਨੂੰ ਜਾ ਲੈਣ ਦਿਓ। ਮੈਂ ਪਹਿਲੀ ਲੇਡੀ ਸੰਗੀਤ 'ਤੇ ਵੀ ਨਹੀਂ ਗਈ ਅਤੇ ਨਾ ਡੀ ਜੇ 'ਤੇ ਗਈ ਹਾਂ।
ਮੇਰੀ ਗੱਲ ਸੁਣ ਲੈ, ਜੇ ਤੂੰ ਕੱਲ੍ਹ ਵਿਆਹ ਤੇ ਗਈ ਫਿਰ ਤੇਰੀ ਪੱਕੀ ਛੁੱਟੀ ਹੈ।
ਵੀਰੇ, ਕਿਉਂ ਇੱਦਾਂ ਕਰੀ ਜਾਂਦੇ ਹੋ? ਜਾ ਲੈਣ ਦਿਓ ਨਾ ਪਲੀਜ਼, ਇੱਕ ਦਿਨ ਦੀ ਤਾਂ ਗੱਲ ਆ।
ਤੈਨੂੰ ਸਮਝ ਨਹੀਂ ਲੱਗਦੀ ਵੀ ਵਾਰ-ਵਾਰ ਇੱਕੋ ਹੀ ਗੱਲ ਕਹੀ ਜਾਂਦੀ ਆ। ਤੈਨੂੰ ਮੈਂ ਕਹਿਤਾ ਵਾ, ਜੇ ਤੂੰ ਕੱਲ੍ਹ ਵਿਆਹ ਤੇ ਗਈ ਫਿਰ ਤੇਰੀ ਪੱਕੀ ਛੁੱਟੀ ਹੈ, ਕਿਤੇ ਹੋਰ ਦੇਖ ਲਈ, ਫਿਰ ਭਾਵੇਂ ਚਾਰ ਦਿਨ ਹੋਰ ਨਾ ਆਈ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਲਾ ਲਿਆ ਹਿਸਾਬ ਸਾਰਾ?
ਹਾਂਜੀ ਭਾਜੀ, ਐਂਟਰੀਆਂ ਚੜਾਤੀਆਂ ਨੇ ਮੈਂ ਸਾਰੀਆਂ, ਬਾਕੀ ਤੁਸੀਂ ਇੱਕ ਵਾਰੀ ਚੈੱਕ ਕਰ ਲਓ।
ਹੂੰ। ਕੋਈ ਨਾ, ਜੇ ਤੂੰ ਕੀਤਾ ਤਾਂ ਸਹੀ ਹੋਣਾ। ਸਿਮਰਨ,
ਹਾਂਜੀ ਵੀਰੇ।
ਕੀ ਗੱਲ ਆ, ਤੂੰ ਮੈਨੂੰ ਬੁਲਾਇਆ ਨਹੀਂ ਅੱਜ?
ਵੀਰੇ, ਮੇਰਾ ਧਿਆਨ ਕਿਤੇ ਹੋਰ ਸੀਗਾ, ਸੌਰੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿੱਥੇ ਸੀਗਾ ਧਿਆਨ? ਤਬੀਅਤ ਠੀਕ ਆ?
ਹਾਂਜੀ ਵੀਰੇ।
ਫੈਮਿਲੀ?
ਹਾਂਜੀ, ਸਭ ਠੀਕ ਨੇ।
ਤੇ ਫਿਰ ਧਿਆਨ ਕਿੱਥੇ ਆ?
ਵੀਰੇ, ਕੱਲ੍ਹ ਨਾ ਮੇਰੀ ਮਾਸੀ ਦੀ ਕੁੜੀ ਦਾ ਵਿਆਹ ਵਾ।
ਅੱਛਾ, ਫਿਰ ਇਹ ਤਾਂ ਖੁਸ਼ ਹੋਣ ਵਾਲੀ ਗੱਲ ਹੈ।
ਵੀਰੇ, ਮੈਂ ਜਾਣਾ ਵਾ ਉੱਥੇ, ਪਰ ਵੀਰਾ ਮੈਨੂੰ ਛੁੱਟੀ ਨਹੀਂ ਦੇ ਰਿਹਾ।
ਅੱਛਾ ਸੱਚ, ਕੱਲ੍ਹ ਤਾਂ ਸੰਡੇ ਆ ਨਾ।
ਵੀਰੇ, ਜਾਣਾ ਵੀ ਬਹੁਤ ਜ਼ਰੂਰੀ ਆ। ਮਾਸੀ ਦੀ ਕੁੜੀ ਨਾਲ ਨਾ ਮੇਰਾ ਪਿਆਰ ਬਹੁਤ ਆ, ਜੇ ਮੈਂ ਨਾ ਗਈ ਨਾ, ਉਹਨੇ ਮੈਨੂੰ ਸਾਰੀ ਉਮਰ ਨਹੀਂ ਬੁਲਾਉਣਾ।
ਸਿਮਰਨ, ਗੱਲ ਤਾਂ ਤੇਰੀ ਸਹੀ ਆ, ਪਰ ਵੀਰੇ ਨੇ ਤੈਨੂੰ ਤਾਂ ਮਨਾ ਕੀਤਾ ਕਿਉਂਕਿ ਸੰਡੇ ਆ, ਸੰਡੇ ਨੂੰ ਕਸਟਮਰ ਹੁੰਦੇ ਆ। ਤੈਨੂੰ ਪਤਾ ਨਾ, ਕਈ ਲੇਡੀਜ਼ ਕਸਟਮਰ ਆਉਂਦੇ ਆ, ਫਿਰ ਤੇਰੇ ਨਾਲ ਹੀ ਗੱਲ ਕਰਦੇ ਆ, ਸਾਡੇ ਨਾਲ ਤਾਂ ਕਰਦੇ ਹੀ ਨਹੀਂ। ਫਿਰ ਉਹ ਗਾਹਕ ਮੁੜੂਗਾ, ਸਾਡਾ ਤਾਂ ਨੁਕਸਾਨ ਹੋਊਗਾ ਨਾ।
ਹਾਂਜੀ।
ਪਰ ਹੁਣ ਤੇਰਾ ਵਿਆਹ 'ਤੇ ਜਾਣਾ ਵੀ ਜ਼ਰੂਰੀ ਹੈ।
ਤੂੰ ਇੱਦਾਂ ਕਰੀ, ਤੂੰ ਜਾ ਆਈ ਵਿਆਹ 'ਤੇ। ਕਿੱਥੇ ਲੋਕਲ ਆ ਵਿਆਹ ਕਿ ਦੂਰ ਆ?
ਹਾਂਜੀ ਵੀਰੇ, ਲੋਕਲ ਹੀ ਆ।
ਕੋਸ਼ਿਸ਼ ਕਰੀ ਜਿੰਨੀ ਜਲਦੀ ਵਿਹਲੀ ਹੋ ਕੇ ਫਿਰ ਸਿੱਧਾ ਇੱਧਰ ਆ ਜੀ।
ਵੀਰੇ, ਮੈਂ ਵਾਅਦਾ ਤਾਂ ਨਹੀਂ ਕਰਦੀ, ਪਰ ਮੈਂ ਕੋਸ਼ਿਸ਼ ਜ਼ਰੂਰ ਕਰੂੰਗੀ, ਮੈਂ ਜਲਦੀ ਆ ਜਾਊਂਗੀ।
ਚੱਲ ਕੋਈ ਨਾ, ਤੂੰ ਜਾ ਆਈ।
ਵੀਰੇ ਕੀ ਆ, ਤੁਹਾਨੂੰ ਪਤਾ ਵਾ ਕੰਮ ਦੇ ਦਿਨ, ਨਾਲੇ ਸੰਡੇ ਨੂੰ ਤਾਂ ਗਾਹਕ ਆ, ਤੁਸੀਂ ਇਹਨਾਂ ਨੂੰ ਵਿਗਾੜਿਆ ਵਾ।
ਵਿਗਾੜਨ ਵਾਲੀ ਕਿਹੜੀ ਗੱਲ ਹੈ? ਉਹ ਅਗਲੀ ਨੇ ਜਾਣਾ ਤੇ ਫਿਰ ਜਾਣਾ ਹੀ ਹੈ, ਵਿਆਹ ਥੋੜੀ ਛੱਡ ਦੂਗੀ।
ਤੇ ਫਿਰ ਤੇ ਵੀਰੇ ਆਪਣਾ ਵੀ ਤਾਂ ਨੁਕਸਾਨ ਹੋਣਾ ਫਿਰ।
ਉਹ ਯਾਰ ਕੋਈ ਗੱਲ ਨਹੀਂ, ਜੇ ਨੁਕਸਾਨ ਹੁੰਦਾ ਫਿਰ ਕੀ ਹੋ, ਕਿੰਨਾ ਕੁ ਨੁਕਸਾਨ ਹੋ ਜਾਊਗਾ, ਆਪਾਂ ਕਰ ਲਾਂਗੇ ਅਟੈਂਡ, ਅੱਗੇ ਬੜਾ ਕੰਮ ਹੈਗਾ ਯਾਰ।
ਨਾ ਵੀਰੇ, ਆਹੀ ਚੀਜ਼ਾਂ ਕਰਕੇ ਕੰਮ ਨਹੀਂ ਹੈਗਾ, ਇਹਨਾਂ ਦੇ ਡਰਾਮੇ ਨਹੀਂ ਮੁੱਕਦੇ। ਨਾਲੇ ਜੇ ਨਹੀਂ ਜਾਏਗੀ ਕੀ ਆ, ਦੋ ਦਿਨ ਨਹੀਂ ਬੁਲਾਓ, ਤਿੰਨ ਦਿਨ ਨਹੀਂ ਬੁਲਾਓ, ਬੁਲਾ ਹੀ ਲੈਣਾ ਇੱਕ ਨਾ ਇੱਕ ਦਿਨ ਤਾਂ ਉਹਨਾਂ ਨੇ।
ਅੱਛਾ ਵਿਆਹ ਕਿਤੇ ਰੋਜ਼ ਰੋਜ਼ ਆਉਂਦੇ ਆ? ਅਗਲੀ ਕਹਿ ਰਹੀ ਹੈ ਨਾ ਉਹਦੀ ਕਜ਼ਨ ਦਾ ਵਿਆਹ ਵਾ, ਅਗਲੀ ਨਾਲ ਪਿਆਰ ਆ, ਅਗਲੀ ਤਾਂ ਹੀ ਕਹਿ ਰਹੀ ਆ। ਅੱਗੇ ਵੀ ਉਹਨੇ ਦੋ ਵਿਆਹ ਛੱਡੇ ਆ ਐਤਵਾਰ ਕਰਕੇ। ਪਿਛਲੇ ਵਿਆਹ 'ਚ ਵੀ ਕੱਲੇ ਲੇਡੀ ਸੰਗੀਤ ਤੇ ਜਾ ਕੇ ਆ ਗਈ ਸੀ ਕਿ ਵੀਰੇ ਨਹੀਂ ਮੈਂ ਸ਼ਨੀਵਾਰ ਜਾਇਆ ਨਹੀਂ, ਐਤਵਾਰ ਛੁੱਟੀ ਨਹੀਂ ਕਰਦੀ। ਥੋੜ੍ਹਾ ਜਿਹਾ ਸਮਝ ਵੀ ਲਈਦਾ ਹੁੰਦਾ।
ਵੀਰੇ ਤੁਹਾਡੀਆਂ ਇਹੀ ਚੀਜ਼ਾਂ ਕਰਕੇ ਨਾ ਉਹਨਾਂ ਨੂੰ ਸ਼ਹਿ ਮਿਲਦੀ ਹੈ, ਤਾਂ ਹੀ ਉਹ ਸਿਰ ਤੇ ਚੜ੍ਹਦੇ ਆ।
ਉਹ ਅੱਛਾ ਬਾਬਾ, ਜਿਹੜਾ ਨੁਕਸਾਨ ਹੋਊਗਾ ਮੈਂ ਭਰ ਦੂੰਗਾ, ਠੀਕ ਹੈ? ਤੂੰ ਮੇਰੇ ਨਾਲ ਕਿਉਂ ਲੜਨ ਲੱਗ ਜਾਂਦਾ ਯਾਰ? ਅਗਲੀ ਕੰਮ ਕਰਦੀ ਹੈ, ਗੁਲਾਮ ਥੋੜ੍ਹੀ ਹੈ, ਬੰਨ ਹੀ ਲਏਗਾ ਤੂੰ ਉਹਨੂੰ। ਜੇ ਬਿਨਾਂ ਦੱਸੇ ਉਹ ਛੁੱਟੀ ਕਰ ਲੈਂਦੀ ਫਿਰ ਵੀ ਤਾਂ ਸਬਰ ਕਰਦਾ, ਜੇ ਝੂਠ ਬੋਲ ਕੇ ਕੋਈ ਬਹਾਨਾ ਲਾ ਦਿੰਦੀ। ਨਾਲੇ ਕਈ ਵਾਰੀ ਮਜਬੂਰੀ ਸਮਝ ਵੀ ਲਈਦੀ ਹੁੰਦੀ ਆ। ਅੱਛਾ ਜੇ ਉਹ ਸਵੇਰੇ ਝੂਠ ਬੋਲਦੀ ਮੇਰੀ ਤਬੀਅਤ ਠੀਕ ਨਹੀਂ ਹੈਗੀ, ਤੂੰ ਉਹਨੂੰ ਘਰੋਂ ਲੈਣ ਜਾਂਦਾ ਫਿਰ?
ਨਹੀਂ,
ਫਿਰ ਅਗਲੀ ਦੱਸ ਕੇ ਛੁੱਟੀ ਕਰ ਰਹੀ ਆ ਨਾ। ਜੇ ਜ਼ਰੂਰੀ ਨਾ ਹੁੰਦਾ ਨਾ ਤੇ ਉਹਨੇ ਕਹਿਣਾ ਵੀ ਨਹੀਂ ਸੀ। ਮੈਨੂੰ ਇੰਨਾ ਭਰੋਸਾ ਹੈਗਾ ਸਿਮਰਨ ਤੇ। ਹਰ ਵਾਰੀ ਉਹ ਚੀਜ਼ ਨਹੀਂ ਸੋਚੀ ਦੀ ਹੁੰਦੀ ਜੋ ਆਪਣੇ ਮਨ 'ਚ ਵਪਾਰ ਵਸਿਆ ਹੋਇਆ। ਕਈ ਵਾਰੀ ਬੰਦੇ ਦੇ ਸਮਝ ਵੀ ਲਈਦੀ ਹੁੰਦਾ ਨਾ, ਇਮੋਸ਼ਨ ਵੀ ਕੋਈ ਚੀਜ਼ ਹੁੰਦੀ ਆ। ਹੁਣ ਜਿਹੜਾ ਕੱਲ੍ਹ ਡੱਬਾ ਆਇਆ, ਕਦੋਂ ਦਾ ਵਿਆਹ ਹੈ?
ਅਗਲੇ ਸੰਡੇ ਦਾ।
ਉਦੋਂ ਜਾਏਗਾ ਨਹੀਂ ਤੂੰ?
ਭਾਜੀ ਆਪਾਂ ਤਾਂ ਜਾਵਾਂਗੇ ਹੀ ਫਿਰ।
ਤੇ ਫਿਰ ਉਹਦਾ ਨੁਕਸਾਨ ਨਹੀਂ ਹੋਊਗਾ?
ਭਾਜੀ ਹੁਣ ਫਿਰ ਆਪਣੇ ਤਾਂ ਖਾ।
ਆਪਾਂ ਆਪਣੀ ਫੀਲਿੰਗ ਵਧੀਆ ਨੇ, ਉਹਨਾਂ ਦੀ ਫੀਲਿੰਗ ਕੋਈ ਵੀ ਨਹੀਂ। ਜੇ ਉਹ ਕੰਮ ਕਰਦੀ ਹੈ, ਤਨਖਾਹ ਲੈਂਦੀ ਹੈ, ਇਹਦਾ ਮਤਲਬ ਉਹ ਆਪਣੀ ਰਿਸ਼ਤੇਦਾਰੀ ਛੱਡ ਦੇਵੇ? ਹਰ ਬੰਦੇ ਦੀ ਫੀਲਿੰਗਸ ਹੁੰਦੀਆਂ ਯਾਰ, ਹਰ ਬੰਦੇ ਦੇ ਆਪਣੇ ਅਰਮਾਨ ਨੇ। ਹੁਣ ਮੌਕਾ ਤਾਂ ਦੁਬਾਰਾ ਲੱਭਣਾ ਨਹੀਂ ਉਹ। ਅਗਲੀ ਨਾਲੇ ਕਹਿ ਵੀ ਰਹੀ ਹੈ ਮੈਂ ਕੋਸ਼ਿਸ਼ ਕਰੂੰਗੀ, ਸ਼ਾਮ ਨੂੰ ਗਾਹਕ ਹੁੰਦੇ ਆ, ਸ਼ਾਮ ਤੱਕ ਆ ਜਾਊਗੀ, ਨਾ ਆਇਆ ਗਿਆ ਕੋਈ ਗੱਲ ਨਹੀਂ। ਹਰ ਚੀਜ਼ 'ਚ ਨੁਕਸਾਨ ਨਹੀਂ ਹੁੰਦਾ, ਕਈ ਵਾਰੀ ਥੋੜ੍ਹਾ ਬਹੁਤਾ ਘਾਟਾ ਪੈਂਦਾ, ਕੋਈ ਨਹੀਂ ਪੂਰਾ ਹੋ ਜਾਊਗਾ ਯਾਰ।
ਕਹਿ ਉਹਨੂੰ ਕਿ ਜਾਈਂ ਵਿਆਹ ਤੇ,
ਚੱਲ ਜੀ ਸਿਮਰਨ, ਕੋਈ ਗੱਲ ਨਹੀਂ, ਅਸੀਂ ਸਾਂਭ ਲਾਂਗੇ ਦੋਨੇ ਵੀਰੇ।
ਖੁਸ਼ੀ ਦਾ ਮੌਕਾ ਹੈ, ਉਹਨੂੰ ਖੁਸ਼ੀ ਖੁਸ਼ੀ ਭੇਜਣਾ ਚਾਹੀਦਾ। ਆਪਣੀ ਵੈਲਿਊ ਆਪਣੇ ਹੱਥ ਹੁੰਦੀ ਹੈ। ਅਗਲੀ ਗੱਲ ਮੇਰੀ ਗੱਲ ਸੁਣ, ਜੇ ਆ ਵੀ ਜਾਊਗੀ ਕੱਲ, ਸਾਰਾ ਧਿਆਨ ਇਹਦਾ ਵਿਆਹ 'ਚ ਹੀ ਰਹਿਣਾ, ਤੇ ਇੱਥੇ ਕੋਈ ਨੁਕਸਾਨ ਹੋ ਜਾਏ ਫਿਰ ਉਸ ਨੁਕਸਾਨ ਨਾਲੋਂ ਤਾਂ ਘਾਟਾ ਪਾਇਆ ਚੰਗਾ ਕਿ ਨਹੀਂ?
ਹਾਂਜੀ।
ਇਸ ਕਰਕੇ ਸਮਝੀ ਦੀ ਹੁੰਦੀ ਕਿਸੇ ਦੀ ਮਜਬੂਰੀ। ਕੋਈ ਨਾ ਸਿਮਰਨ, ਤੂੰ ਚੱਲ ਜੀ, ਠੀਕ ਹੈ?
ਠੀਕ ਆ ਵੀਰੇ।
ਜੇ ਲੱਗਿਆ ਟਾਈਮ ਤਾਂ ਆ ਜੀ, ਨਹੀਂ ਤਾਂ ਕੋਈ ਗੱਲ ਨਹੀਂ।
ਹਾਂਜੀ ਵੀਰੇ, ਮੈਂ ਆ ਜਾਊਂਗੀ।
ਹੂੰ, ਅੱਜ ਵੀ ਜਾਣਾ ਹੋਣਾ ਫੰਕਸ਼ਨ ਤੇ ਰਾਤ ਨੂੰ?
ਨਹੀਂ ਵੀਰੇ, ਮੈਂ ਕੱਲ੍ਹ ਹੀ ਜਾਊਂਗੀ।
ਪੈਸੇ ਵਗੈਰਾ ਤਾਂ ਨਹੀਂ ਚਾਹੀਦੇ ਤੈਨੂੰ?
ਚੱਲ ਸ਼ਾਹ, ਹੁਣ ਤੈਨੂੰ ਪੈਸੇ ਯਾਦ ਆ ਗਏ ਆ, ਅੱਗੇ ਉਹਨੂੰ ਛੁੱਟੀ ਵੀ ਨਹੀਂ ਦੇ ਰਿਹਾ ਸੀ।
ਭਾਜੀ ਵਿਆਹ ਵਾ, ਫਿਰ ਸ਼ਗਨ ਵਗੈਰਾ ਤਾਂ ਦੇ।
ਗੱਲ ਪਤਾ ਕੀ ਆ, ਗੱਲ ਸਮਝਣ ਦੀ ਆ। ਜੇ ਆਪਾਂ ਸਮਝੀਏ ਤਾਂ ਸਭ ਕੁਝ ਵਧੀਆ, ਨਾ ਸਮਝੀਏ ਤਾਂ ਫਿਰ ਸਭ ਕੁਝ ਗਲਤ ਆ।
ਠੀਕ ਆ ਵੀਰੇ, ਮੈਂ ਅੱਗੇ ਤੋਂ ਧਿਆਨ ਰੱਖੂੰਗਾ। ਸਿਮਰਨ।
ਆਹ ਸਾਰੇ ਬਿੱਲ ਚੜਾਤੇ ਸੀ ਇੱਧਰ।
ਹਾਂਜੀ ਵੀਰੇ। ਸਿਮਰਨ, ਕੋਈ ਗਿਫਟ ਲੈ ਕੇ ਜਾਣਾ ਤਾਂ ਗਿਫਟ ਵੀ ਲੈ ਜਾਈਂ ਮਾਸੀ ਹੋਣਾ ਵਾਸਤੇ।
ਠੀਕ ਆ ਵੀਰੇ, ਮੈਂ ਪੁੱਛ ਲੂੰਗੀ ਮੰਮਾ ਨੂੰ ਫੋਨ ਕਰਕੇ।
ਜਾ ਹਾਂ, ਦੇਖ ਲਾ ਉੱਪਰ ਪਸੰਦ ਕਰ ਲਾ, ਜਿਹੜਾ ਤੈਨੂੰ ਠੀਕ ਲੱਗੂਗਾ ਲੈ ਜਾਈਂ।
ਠੀਕ ਹੈ ਵੀਰੇ।